ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਮਾਂ ਜਾਇਜ਼ ਭਾਅ ਦੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ, ਡੱਬੇ ਪ੍ਰਿੰਟ ਵਾਲੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਚੰਗੇ ਦੁੱਧ ਵਾਲੀ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਬਣਦੀ ਜਾਣਕਾਰੀ ਲੈ ਦੇਣਾ। ਬਾਈ ਕਹਿੰਦਾ ਚਾਰੂ ਚੂਰੂ ਬਹੁਤ ਹੈ ਤੇ ਸਹੀ ਮੈਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹੜਾ ਪਸ਼ੂ ਚਾਰੂ ਹੋਵੇ, ਖਾਣ ਪੀਣ ਦਾ ਖੁੱਲਾ ਹੋਵੇ। ਜੇ ਪਸ਼ੂ ਖਾਊਗਾ ਫੇਰ ਹੀ ਦੁੱਧ ਦੇਊਗਾ, ਤੇ ਜੇ ਪਸ਼ੂ ਨੇ ਖਾਧਾ ਹੀ ਨਾ, ਨੱਕ ਜਾਂ ਮਰੀ ਗਿਆ, ਫੇਰ ਉਹ ਜਿਹਾ ਦੁੱਧ ਦੇਣਾ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਤਿੰਨ ਚਾਰ ਛੱਬੀ ਇੱਕ ਛਿਆਹਠ।
ਕਿੰਨਵਾਂ ਸੂਆ?
ਇਹ ਬਈ ਆਪਾਂ ਨੂੰ ਦੱਸਣ ਮੁਤਾਬਕ ਦੂਜਾ ਸੂਆ ਜੀ।
ਸਮਾਂ?
ਸਮਾਂ ਵੀ ਤਕਰੀਬਨ ਆਪਣਾ ਅੱਜ ਨੌ ਦਸ ਦਿਨ ਹੋ ਗਏ ਹੋਣਗੇ।
ਜਿਹੜਾ ਚੋ ਲੈਣਾ ਦੁੱਧ
ਦੁੱਧ ਚੌਦਾਂ ਤੋਂ ਬਾਹਰ ਹੋਊਗਾ, ਕੋਈ ਚੌਦਾਂ ਮੰਨ ਕੇ ਆ ਜਾਵੇ।
ਕਿੰਨਾ ਕੁ ਪਿਆ ਜੂ?
ਤੇ ਸੋਲਾਂ ਸਤਾਰਾਂ ਕਿਲੋ ਪਿਆ ਜੂਗੀ ਬਈ।
ਹੂੰ
ਦੁੱਧ ਹੁਣ ਪੰਦਰਾਂ ਕਿਲੋ ਹੀ ਹੋਊਗਾ, ਆਪਾਂ ਦੋ ਡੰਗ ਚੋ ਕੇ ਲਈ ਆ ਤੇ ਕਈ ਵਾਰੀ ਪਸ਼ੂ ਓਪਰਾ ਕਰ ਜਾਂਦਾ, ਚੌਦਾਂ ਕਿਲੋ ਮੰਨ ਕੇ ਆ ਜਾਵੇ ਕੋਈ ਬਈ।
ਹੂੰ ਕੱਢ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਪਿਆ ਜੂ, ਨੌਆਂ ਦਸਾਂ ਦਿਨਾਂ ਦੀ ਸੂਈ ਆ। ਸਹੀ ਮੈਨੇ ਪਸ਼ੂ ਬਾਹਰੀ ਚੌਦੀ ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਹੀ ਹੋਊਗਾ। ਮੈਂ ਦੋ ਟਾਈਮ ਅਗਲੇ ਦੇ ਘਰੋਂ ਚੋ ਕੇ ਲਿਆਂਦੀ ਆ, ਦੁੱਧ ਕੰਡੇ ਤੇ ਜੋਕ ਕੇ ਲਿਆਂਦਾ। ਪਰ ਬਾਈ ਕਹਿੰਦਾ ਤੁਸੀਂ ਕੋਈ ਨਹੀਂ ਕਿਲੋ ਘੱਟ ਮੰਨ ਲਓ, ਕਈ ਵਾਰ ਪਤਾ ਨਹੀਂ ਹੁੰਦਾ, ਉਹ ਬਗਾਨੇ ਘਰੇ ਆ ਕੇ ਕਿਲੋ ਖੰਡ ਜਾਨਵਰ ਦੁੱਧ ਘੱਟ ਦੇ ਜਾਂਦਾ।
ਬਾਈ ਹੈ ਨਾ, ਜਿਵੇਂ ਹੁਣ ਜਾਂਦੀ ਆ ਓਪਰਾ ਜਿਹਾ ਮੰਨੀ ਜਾਂਦੀ ਆ, ਵੀ ਤਾਂ ਕਰਕੇ ਵੀ ਘੱਟ ਹੋ ਜਾਂਦਾ।
ਹੂੰ ਚੌਦਾਂ ਕਿਲੋ ਤਾਂ ਫੇਰ ਵੀ ਬਾਈ ਕਹਿੰਦਾ ਕੰਡੇ ਤੇ ਚਾਰ ਟਾਈਮ ਚੋ ਲਿਓ ਭਾਵਾਂ।
ਚੌਦਾਂ ਕਿਲੋ ਬਈ ਜਿੰਨਾ ਟਾਈਮ ਮਤਲਬ ਮਰਜ਼ੀ ਤਸੱਲੀ ਕਰੀ ਜਾਵੇ।
ਠੀਕ ਹੈ, ਜਿੰਨੇ ਟਾਈਮ ਵੀ ਬਾਈ ਕਹਿੰਦਾ ਅਗਲੇ ਦਾ ਜੀ ਕਰਦਾ ਅਗਲਾ ਤਸੱਲੀ ਕਰਕੇ ਲੈ ਜੇ।
ਬਾਕੀ ਠੰਡੀ ਸੀ ਤਾਂ ਭਾਵੇਂ ਨਿਆਣਾ ਪੋਣਾ ਪਾਵੇ, ਨਹੀਂ ਨਾ ਪਾਵੇ, ਧਾਰਾਂ ਹੀ ਮਾਰਨੀਆਂ।
ਠੰਡੀ ਮਿੱਠੀ ਦਾ ਫੁੱਲ ਹੀ ਆ ਵੇਖੋ। ਹੂੰ ਮੋਟੀ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਦੀ ਇੱਕ ਨੰਬਰ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਪੰਦਰਾਂ ਕਿਲੋ ਦੁੱਧ ਤਿਆਰ ਆ, ਚੌਦਾਂ ਮੰਨ ਕੇ ਆ ਜਾਓ, ਭਾਅ ਵੀ ਨਿੱਕਾ ਜਿਹਾ ਹੋਊ, ਦੋ ਤਿੰਨ ਕਿਲੋ ਦੁੱਧ ਇਹਨੇ ਹੋਰ ਵੱਧ ਜਾਣਾ। ਪੂਰੀ ਸੋਹਣੀ ਦੂਜਾ ਸੂਆ, ਡੱਬੀ ਪ੍ਰਿੰਟ ਵਾਲੀ ਵੱਛੀ। ਬਾਕੀ ਹੁਣ ਤਾਂ ਚਲੋ ਰੁੱਤ ਵੀ ਵਧੀਆ, ਸਿਆਲੋ ਸਿਆਲ ਕਰਮਾਂ ਵਾਲੀ ਵਧੀਆ ਦੁੱਧ ਦੇ ਨਜ਼ਾਰੇ ਦੇ ਦੂ। ਸੂਈ ਸਵਾਈ ਆ, ਬੇਫਿਕਰ ਹੋ ਕੇ ਅਗਲਾ ਤੜਕੇ ਆ ਜੇ, ਆਥਣੇ ਆ ਜੇ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਆ ਜੇ, ਦੋ ਟਾਈਮ ਚੋ ਕੇ ਲੈ ਜੇ ਆਪਦੀ। ਕਿੰਨੇ ਦੀ ਬਾਈ ਜਾਇਜ਼ ਜਿਹਾ ਭਾ?
ਇਹਦਾ ਬਾਈ ਮੁੱਲ ਆ ਬਵੰਜਾ ਤਰਵੰਜਾ ਕਰ ਲਈਏ ਆਪਾਂ, ਉਣੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਨੰਜਾ ਦੀ।
ਹਾਂ ਬਾਈ ਦੇ ਦਾਂਗੇ।
ਦੋਸਤੋ ਜਮਾਂ ਜਾਇਜ਼ ਭਾ, ਮੁੱਲ ਬਵੰਜਾ ਤਰਵੰਜਾ ਜਿੰਨਾ ਮਰਜ਼ੀ ਕਰਾ ਲਓ, ਹਜ਼ਾਰ ਘੱਟ ਪੰਜਾਹ ਦੀ ਦੇ ਦੇਣੀ ਆ। ਤੇ ਇਹੋ ਜਿਹੀਆਂ ਡੱਬੀਆਂ ਜਿਹੀਆਂ ਵਹਿੜਾਂ ਦਾ ਲੋਕੀ ਪੈਂਹਠ ਪੈਂਹਠ ਹਜ਼ਾਰ ਮੁੱਲ ਕਰਦੇ ਆ। ਦੁੱਧ ਬਹੁਤ ਹੈ, ਚੌਦਾਂ ਕਿਲੋ ਲੋਕੀ ਤਾਂ ਗੱਭਣਾਂ ਦਾ ਹੀ ਕਰੀ ਜਾਂਦੇ ਆ। ਇਹਦੇ ਥੱਲੇ ਤਾਂ ਤੁਸੀਂ ਕੰਡੇ ਤੇ ਜੋਖ ਲੈਣਾ। ਪੰਦਰਾਂ ਕਿਲੋ ਦੁੱਧ ਤਿਆਰ ਆ, ਕਿਲੋ ਘੱਟ ਮੰਨ ਕੇ ਆ ਜਾਓ, ਦੁੱਧ ਪਿਆਊ ਸੋਲਾਂ ਸਤਾਰਾਂ। ਤੇ ਨੰਜਾ ਪੰਜਾਹ ਅੜਤਾਲੀ ਹਜ਼ਾਰ ਦੀ ਕਿਸੇ ਨੇ ਪੰਦਰਾਂ ਕਿਲੋ ਦੁੱਧ ਵਾਲੀ ਵਹਿੜ ਦੇਣੀ ਨਹੀਂ।
ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇੱਕ ਹੈ ਦੂਜਾ ਸੂਆ, ਵਧੀਆ ਪੰਜ ਸੱਤ ਸੂਏ ਕਰਮ ਵਾਲੀ ਦੁੱਧ ਪਿਆਜੂ। ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।